ਹੋਰ ਕੀ ਹਾਲ ਹੈ ਜੱਟੋ? ਹਾਂਜੀ, ਸਭ ਠੀਕ ਠਾਕ ਜੀ? ਕਿਹੜਾ ਵਿਸ਼ਾ ਲੱਭੀਏ ਅੱਜ? ਕੋਈ ਵਿਸ਼ਾ ਇਸ ਤਰ੍ਹਾਂ ਹੀ ਬਣਾ ਬਣੂ ਲਈਦਾ ਕੋਈ ਨਾ ਕੋਈ ਕਿ ਤੁਸੀਂ ਕੋਈ ਮੈਸੇਜ ਕਰ ਦਿਆ ਕਰੋ। ਪਤਾ ਲੱਗਾ ਸੱਜਣ ਮਿੱਤਰਾਂ ਦੇ ਵਾਹਵਾ ਆਂਦੇ ਆ ਨਾ ਵੀਡੀਓ ਵੇਖਣੇ ਤੇਰੀਆਂ, ਤੇ ਅੱਗੇ ਨੂੰ ਆਂਦੇ, ਉਹ ਨਹੀਂ ਆਂਦੇ, ਮੈਂ ਆਂਦਾ ਵੀ ਮੇਰੇ 'ਚ ਵਾਹਵਾ ਅੱਗੇ ਨਾਲੋਂ ਸੁਧਾਰ ਜਿਹਾ ਹੋਇਆ ਨਾ। ਹੁਣ ਮੈਂ ਤੁਹਾਨੂੰ ਦੱਸਿਆ ਵੀ ਕਈ ਉਹ ਗੱਲਾਂ ਜਿਹੜੀ ਆਪਾਂ ਗਲਤ ਮਲਤ ਵੀ ਕਰਦੇ ਹਾਂ, ਕਈ ਹਾਸਾ ਖੇਡੇ ਵੀ ਕਰਦੇ ਹਾਂ, ਉਹ ਤੁਹਾਡੇ ਘਟਾਦੇ ਆ। ਹੁਣ ਥੋੜੇ ਸੀਰੀਅਸ ਜਿਹੇ ਵੀ ਹੋ ਲਈਏ, ਹਾਸਾ ਮਜ਼ਾਕ ਵੀ ਚੱਲੂ, ਸਭ ਕੁਝ ਚੱਲੂ। ਤੇ ਇੱਕ ਆ ਰੋਜ਼ ਹੀ ਵੈਸੇ ਨਾ, ਚਲੋ ਆਪਾਂ ਇਹੋ ਜਿਹੀ ਗੱਲ ਕਰ ਲਈਏ ਅੱਜ। ਆ ਰੋਜ਼ ਕੋਈ ਸੈਲੀਬ੍ਰੇਟ ਨਾਲ ਫੋਟੋਆਂ ਲਵਾਉਂਦਾ ਵਾ, ਕੋਈ ਰਾਜਨੀਤਿਕ ਬੰਦਿਆਂ ਨਾਲ, ਕੋਈ ਬਿਜ਼ਨਸਮੈਨ ਨਾਲ, ਕੋਈ ਸਿੰਗਰਾਂ ਨਾਲ, ਕੋਈ ਫਿਲਮ ਇੰਡਸਟਰੀ ਨਾਲ, ਯਾਨੀ ਕਿ ਸੈਲੀਬ੍ਰੇਟ ਲੋਕ ਜਿਹੜੇ ਮਸ਼ਹੂਰ ਬਾਹਰ ਤੁਰੇ ਫਿਰਦੇ ਹੁੰਦੇ ਉਹ ਲੋਕ। ਕਦੀ ਮੇਰੀ ਫੋਟੋ ਵੇਖੀ ਰਾਜਨੀਤੀ ਦੇ ਵਿੱਚ? ਕਦੀ ਮੇਰੀ ਕਿਸੇ ਲੀਡਰ ਨੇਤਾ ਨਾਲ ਕਦੀ ਫੋਟੋ ਵੇਖੀ? ਜੇ ਕਿਤੇ ਭੁੱਲ ਭੁਲੇਖੇ ਲੱਥੀ ਵੀ ਹੋਊਗੀ ਬਾਈ ਦਾ, ਉਹਦਾ ਕੋਈ ਰੀਜ਼ਨ ਹੋ ਸਕਦਾ ਵਾ। ਤੇ ਜਾਂ ਫੋਟੋ ਹੁੰਦੀ ਆ ਮੇਰੀ, ਉਹ ਮੈਨੂੰ ਨਹੀਂ ਪਤਾ, ਚਾਹੇ ਜਿੱਡਾ ਮਰਜ਼ੀ ਵੱਡਾ ਲੀਡਰ ਹੋਵੇ, ਜਿੱਡਾ ਮਰਜ਼ੀ ਵੱਡਾ ਸਿੰਗਰ ਹੋਵੇ, ਜਿੱਡਾ ਮਰਜ਼ੀ ਵੱਡਾ ਸੈਲੀਬ੍ਰੇਟ ਹੋਵੇ, ਮੈਂ ਕਦੀ ਫੋਟੋ ਨਹੀਂ ਲਵਾਉਂਦਾ ਇਹ ਸਮਝ ਕੇ ਵੀ ਇਹ ਉਹ ਬੰਦਾ। ਮੈਂ ਫੋਟੋ ਲਵਾਉਣਾ ਵਾਂ ਇੱਕ ਯਾਰੀ ਦੋਸਤੀ ਦੇ ਚੱਕਰ 'ਚ ਵੀ ਚਲੋ ਜੇ ਕੋਈ ਵੱਡਾ ਤੇ ਪਿਆਰ ਸਤਿਕਾਰ ਆ ਤੇ ਜਾਂ ਸੱਜਣਤਾਈ ਆ ਜਾਂ ਕਿਸ ਤਰ੍ਹਾਂ ਉਹਨਾਂ ਨਾਲ ਫੋਟੋਆਂ ਲਵਾਈ ਦੀਆਂ। ਹੁਣ ਸਿੰਗਰ ਲਾਈਨ ਤੇ ਸਾਡੇ ਨਾਲ ਹੀ ਸਾਰੇ ਸਾਰੇ ਸਟੇਜਾਂ ਤੇ ਉਦੋਂ ਦੂਰਦਰਸ਼ਨ ਜਲੰਧਰ ਤੇ ਵੀ ਸਾਰੇ ਇਕੱਠੇ ਹੀ ਹੁੰਦੇ ਆ ਕਿ ਉਦੋਂ ਅਸੀਂ ਸਾਰੇ ਇਕੱਠੇ ਹੀ ਉੱਥੇ ਸਿੰਗਰ ਵੀ ਉੱਥੇ ਆਉਂਦੇ ਸੀ। ਸਤਿ ਸ਼੍ਰੀ ਅਕਾਲ ਭਾਈ, ਟੋਲ ਪਲਾਜ਼ਾ ਮਾਫ। ਤੇ ਸਾਰੇ ਉੱਥੇ ਇਕੱਠੇ ਹੀ ਹੁੰਦੇ ਸੀ। ਹੁਣ ਤੁਹਾਨੂੰ ਵੱਡੀ ਉਦਾਹਰਨ ਇਹਦੀ ਦੇ ਦਿੰਦੇ ਆਪਾਂ, ਆਪਣੇ ਭਗਵੰਤ ਸਿੰਘ ਮਾਨ, ਇਹ ਵੀ ਉੱਥੇ ਹੀ ਹਾਸੇ ਪਾਉਂਦੇ ਫਿਰਦੇ ਹੁੰਦੇ ਸੀ ਸਾਡੇ ਲਾਗੇ ਬੰਨੇ ਹੀ ਕਿਤੇ ਸਟੇਜਾਂ ਤੇ। ਤੇ ਭਗਵੰਤ ਮਾਨ ਨਾਲੋਂ ਮੈਂ ਤੁਹਾਨੂੰ ਦੱਸਦਾ ਵੀ ਹਾਸੇ ਸਾਡਾ ਭੇਜਾ ਜ਼ਿਆਦਾ ਪਾ ਦਿੰਦਾ ਹੁੰਦਾ ਹੈ। ਭੇਜਾ ਦੋਦੇ ਸਾਡਾ ਹਾਸੇ ਭਗਵੰਤ ਮਾਨ ਨਾਲੋਂ ਵੀ ਜ਼ਿਆਦਾ ਪਾ ਦਿੰਦਾ ਹੁੰਦਾ ਹੈ। ਵੱਖੀਆਂ ਪੀੜੀਆਂ ਕਢਾ ਦਿੰਦਾ ਹੁੰਦਾ ਸਾਡੀਆਂ ਵੱਖੀਆਂ। ਇੱਕ ਦੋ ਤੁਹਾਨੂੰ ਅਜੇ ਗੱਲਾਂ ਸੁਣਾਈਆਂ ਤੇ ਸੁਣਾਉਣੀਆਂ ਉਹਦੀਆਂ ਵਾਹਵਾ, ਹਾਸੇ ਵਾਲੀਆਂ ਵੀ, ਦਲੇਰੀ ਵਾਲੀਆਂ ਵੀ, ਸਾਰੀਆਂ ਹੀ, ਪਿਆਰ ਵਾਲੀਆਂ ਵੀ, ਸਭ ਕੁਝ ਕਰਾਂਗੇ ਗੱਲਾਂ ਬਾਤਾਂ।
ਮਸਲਾ ਇਹ ਆ ਵੀ ਮੇਰਾ ਫੋਟੋ ਲਵਾਉਣ ਦਾ ਨਾ ਕਾਰਨ ਕੋਈ ਮੇਰੀ ਈਗੋ ਹੰਕਾਰ ਨਹੀਂ ਹੈਗਾ। ਮਤਲਬ ਇਹ ਆ ਵੀ ਦਿਲ ਨਹੀਂ ਕਰਦਾ ਕਿਸੇ ਦੇ ਮੈਂ ਬਦੋ ਬਦੀ ਉੱਤੇ ਜੇ ਚੜ੍ਹਦੇ ਜਾਓ, ਅਗਲਾ ਪਛਾਣ ਸੁੱਟੇ। ਹਾਂ ਠੀਕ ਹੈ, ਹੈਗੇ ਸਿੰਗਰ ਕਈ ਉਹਨਾਂ ਸਮਿਆਂ ਦੇ ਜਿਹੜੇ ਸਾਡੇ ਨਾਲ ਖੁਦ ਸਟੇਜਾਂ ਤੇ ਅਸੀਂ ਪਰਫਾਰਮੈਂਸ ਕੀਤੀਆਂ ਵਾ, ਮਨਮੋਹਨ ਵਾਰਸ ਹੋਣਾਂ ਨਾਲ ਕੀਤੇ ਆ, ਬਲਕਾਰ ਸਿੱਧੂ ਹੋਣਾਂ ਨਾਲ, ਪ੍ਰਗਟ ਭਾਗੂ, ਹੂੰ ਬੜੇ ਬੜੇ ਸਿੰਗਰਾਂ ਨਾਲ ਸਾਡੀਆਂ ਸਟੇਜਾਂ ਤੇ ਮੇਲ ਮਿਲਾਪ ਹੁੰਦੇ ਰਹੇ ਆ। ਜਦੋਂ ਦੂਰਦਰਸ਼ਨ ਜਲੰਧਰ ਦੇ ਅਖਾੜੇ ਚੱਲਦੇ ਹੁੰਦੇ ਸੀ, ਉਹ ਖੁਰਲੇ ਵਾਲਾ ਸਾਡਾ ਕਵਲਜੀਤ ਸਿੰਘ ਮਾਨਾ ਵਾਲਾ, ਉਹ ਸਾਡਾ ਬੜਾ ਵਧੀਆ ਸੱਜਣ ਮਿੱਤਰ ਸੀ। ਉਹਨਾਂ ਨਾਲ ਸਾਡਾ ਬਹਿਣਾ ਉੱਠਣਾ ਸਾਰਾ ਮਤਲਬ ਵਧੀਆ ਸੀ ਸਾਰਾ। ਇਹ ਤਾਂ ਥੋੜ੍ਹਾ ਜਿਹਾ ਨਾ ਜਦੋਂ ਆ ਵੇ ਅਸਲ 'ਚ ਫੋਟੋਆਂ ਲਵਾਉਣ ਦਾ ਤੇ ਕੰਮ ਸਾਡਾ ਹੀ ਆ ਨਾ, ਲਾਉਣੀਆਂ ਲਵਾਉਣੀਆਂ ਵਿਆਹਾਂ ਸ਼ਾਦੀਆਂ 'ਚ ਲੋਕਾਂ ਨਾਲ, ਆਪਦੀਆਂ ਵੀ ਤੇ ਲੋਕਾਂ ਦੀਆਂ ਵੀ। ਉਹ ਫਿਰ ਮੈਂ ਕਈਆਂ ਥਾਵਾਂ ਤੇ ਵੇਖਿਆ ਵੀ ਕਈਆਂ ਨੂੰ ਬੇਇੱਜ਼ਤੀ ਦਾ ਸਾਹਮਣਾ ਕਰਨਾ ਪੈ ਜਾਂਦਾ, ਸਿੰਗਰ ਵੀ ਪਿਛਾਂਹ ਸੁੱਟਣ ਲੱਗ ਪੈਂਦੇ ਆ, ਲੀਡਰ ਵੀ ਮੂੰਹ ਜਿਹਾ ਨਹੀਂ ਸਿੱਧਾ ਕਰਦੇ। ਹਾਂਜੀ, ਤੇ ਇਸ ਤਰ੍ਹਾਂ ਕਰਕੇ ਆਪਾਂ ਚਲੋ ਆਪਾਂ ਤੁਹਾਨੂੰ ਅੱਗੇ ਆਉਂਦੇ ਨੇ ਵੀ ਜਦੋਂ ਕੋਈ ਉਦਾਹਰਨ ਵੇਖਣੀ ਉਹਦੇ ਆਪਣੇ ਪਿੰਡ ਦੇ ਲੈਵਲ ਤੇ ਵੇਖ ਲਿਆ ਕਰੋ। ਵੀ ਜਿਸ ਤਰ੍ਹਾਂ ਤੁਹਾਨੂੰ ਕੱਲ੍ਹ ਪਰਸੋਂ ਦੱਸਿਆ ਵੀ ਪਿੰਡ ਦੇ ਵਿੱਚ ਇੱਕ ਪਿੰਡ ਦੇ ਵਿੱਚ ਲੈਵਲ ਦਾ ਪਤਾ ਹੁੰਦਾ ਬੰਦੇ ਦਾ, ਜਿੱਡਾ ਮਰਜ਼ੀ ਖੂੰਖਾਰ ਬਣਿਆ ਫਿਰਦਾ ਹੋਵੇ ਬਾਹਰ ਤੇ ਪਿੰਡ ਵਾਲੇ ਕਈ ਵਾਰ ਤੁਹਾਨੂੰ ਦੱਸਿਆ ਆਮ ਬੰਦਾ ਵੀ ਕਹਿ ਦਿੰਦਾ ਵੀ ਜਾ ਭਰਾ ਤੂੰ ਤੁਰਿਆ ਫਿਰ ਜਿੱਥੇ ਮਰਜ਼ੀ, ਅਸੀਂ ਤੈਨੂੰ ਕੀ ਜਾਣਦੇ ਹੋਏ। ਤੇ ਇਸ ਕਰਕੇ ਆਪਾਂ ਇਲਾਕੇ ਦੀ ਪਹਿਲਾਂ ਗੱਲ ਕਰੀਏ, ਇਲਾਕੇ ਏਰੀਏ ਦੇ ਆਪਣੇ ਫੇਵਰਟ ਮਸ਼ਹੂਰ ਬੰਦੇ ਜਿਹੜੇ ਰਹੇ। ਗੱਲ ਮਸ਼ਹੂਰ ਬੰਦਿਆਂ ਦੀ ਚੱਲਣ ਡਈ ਹੈ ਨਾ, ਥੋੜ੍ਹੇ ਦਿਨ ਹੋ ਗਏ। ਐ ਚਲੋ ਆਪਾਂ ਤੁਸੀਂ ਜ਼ਿਆਦਾ ਰਾਜਨੀਤੀ 'ਚ ਹੀ ਜ਼ਿਆਦਾ ਵੜਦੇ ਜੇ, ਹੋਰਨਾਂ ਦੇ ਕੰਮਾਂ 'ਚ ਚਲੋ ਕੀ ਆਪਾਂ ਰਾਜਨੀਤਿਕ ਬੰਦਿਆਂ ਦੀ ਅੱਜ ਤੁਹਾਨੂੰ ਦੱਸੀਏ ਗੱਲ। ਹੁਣ ਰਾਜਨੀਤੀ ਦੇ ਵਿੱਚ ਮੇਰੇ ਬਾਰੇ ਕਿਸੇ ਵੀ ਵੱਡੇ ਲੀਡਰ ਨੂੰ, ਜਿਵੇਂ ਵੱਡੇ ਲੀਡਰ ਆਪਾਂ ਤੇ ਉਹ ਮੰਨਦੇ ਆ ਨਾ ਪਹਿਲਾਂ ਜਿਹੜੇ ਪਹਿਲਾਂ ਤੋਂ ਐਮ ਐਲ ਏ ਰਹਿ ਚੁੱਕੇ ਆ ਜਾਂ ਐਮ ਐਲ ਏ ਦੇ ਲੈਵਲ ਦੇ ਆ, ਜਿਵੇਂ ਉਂਗਲਾਂ ਤੇ ਗਿਣੇ ਜਾਂਦੇ ਆ। ਪਹਿਲਾਂ ਗਿਣ ਲਓ ਆਪਣੇ ਸਰਦਾਰ ਗੁਰਚੇਤ ਸਿੰਘ ਭੁੱਲਰ ਨੂੰ, ਭੁੱਲਰ ਪਰਿਵਾਰ ਗਿਣ ਲਓ, ਤਿੰਨੇ ਪਿਓ ਪੁੱਤ ਗਿਣ ਲਓ, ਅਨੂਪ ਸਿੰਘ ਭੁੱਲਰ ਤੇ ਸੁਖਪਾਲ ਸਿੰਘ ਭੁੱਲਰ ਐਮ ਐਲ ਏ ਵੀ ਰਿਹਾ ਵੀਰ। ਤੇ ਦੂਜੀ ਅਕਾਲੀ ਸਰਕਾਰ ਚ ਵੇਖ ਲਓ ਆਪਣਾ ਸਰਦਾਰ ਵਿਰਸਾ ਸਿੰਘ ਵਲਟੋਹਾ ਸਾਹਿਬ, ਹਾਂਜੀ ਹੋਰ ਵਲਟੋਹਾ ਸਾਹਿਬ। ਤੇ ਅਕਾਲੀਆਂ ਦੇ ਹੋਰ ਕਿਹੜੇ ਨੇ ਵੱਡਾ ਕੋਈ ਲੀਡਰ ਚਿਹਰਾ? ਅਗਾੜੀ ਗੌਰਵਦੀਪ ਵਲਟੋਹਾ ਵਾ, ਤੇ ਕਾਂਗਰਸ ਦੇ ਵੀ ਹੋ ਗਏ ਤੇ ਭਾਜਪਾ ਦੇ ਵੀ ਆ ਗਏ ਅਨੂਪ ਸਿੰਘ ਜੀ ਹੋਣੀ।
ਤੇ ਇੱਕ ਕਾਂਗਰਸ 'ਚ ਆ ਜਾਓ, ਤੇਜਪ੍ਰੀਤ ਸਿੰਘ ਪੀਟਰ, ਤੇ ਹੁਣ ਆਮ ਪਾਰਟੀ ਦੇ ਸਰਵਣ ਸਿੰਘ ਧੁੰਨ ਐਮਐਲਏ। ਮਤਲਬ ਜਿਹੜੀਆਂ ਗਿਣੀਆਂ ਚੁਣੀਆਂ ਅੱਠ ਦਸ ਸ਼ਖਸੀਅਤਾਂ ਨਾ ਇਲਾਕੇ ਦੀਆਂ, ਚਾਹੇ ਕੋਈ ਐਮਐਲਏ ਰਹਿ ਚੁੱਕੇ ਆ, ਚਾਹੇ ਹੈਗੇ ਆ, ਇਹਨਾਂ ਨੂੰ ਹਰੇਕ ਬੰਦੇ ਦਾ ਪਿੰਡ ਦੇ, ਮਤਲਬ ਕਿ ਪਿੰਡ ਦੇ ਲੈਵਲ ਤੇ ਲਾ ਲਓ, ਜਿਸ ਤਰ੍ਹਾਂ ਸਰਪੰਚੀ ਦੇ ਬੰਦਾ ਲੈਵਲ ਦਾ ਲਾ ਲਾ ਲਓ ਬੰਦਾ, ਉਹਨਾਂ ਨੂੰ ਜਾਣਦੇ ਹੁੰਦੇ ਆ। ਪਰ ਮੈਨੂੰ ਇਹ ਸ਼ਖਸੀਅਤਾਂ ਬਿਲਕੁਲ ਨਹੀਂ ਜਾਣਦੀਆਂ, ਮੈਨੂੰ ਪੂਰਾ ਇਲਾਕਾ ਜਾਣਦਾ। ਹੁਣ ਇੱਥੇ ਗੱਲ ਵੇਖੋ ਢੁੱਕਦੀ ਨਾ ਹੈ ਨਾ ਕੋਈ ਵੱਖਰੀ ਸਾਡੀ ਗੱਲ। ਲੀਡਰ ਬੰਦੇ ਇੱਕ ਪਿੰਡ ਦੇ ਵਿੱਚ ਸੌ ਬੰਦੇ ਦੀ ਵੋਟ ਜਾਂ ਉਹਨੂੰ ਪਿੰਡ 'ਚ ਹੀ ਜਾਣਦੇ ਹੁੰਦੇ ਜਿੰਨੇ ਕੁ, ਜਾਂ ਇੱਕ ਪਿੰਡ ਜਾਣਦਾ ਹੋਊਗਾ ਜਿੰਨੇ ਜਾਣਦੇ ਹੁੰਦੇ ਆ, ਤੇ ਉਹਨਾਂ ਨੂੰ ਲੀਡਰ ਚੰਗੀ ਤਰ੍ਹਾਂ ਐ ਉਂਗਲਾਂ ਤੇ ਰਟੇ ਆ ਵੀ ਇਹ ਫਲਾਣਾ ਸੋਆ ਫਲਾਣਾ ਬੰਦਾ ਵਾ, ਪਹਿਲਾਂ ਅਕਾਲੀ ਸੀ, ਹੁਣ ਕਾਂਗਰਸੀ ਹੋ ਗਿਆ, ਹੁਣ ਆਮ ਹੋ ਗਿਆ, ਹੁਣ ਉਹ ਹੋ ਗਿਆ, ਖਾਸ ਹੋ ਗਿਆ, ਇੱਥੇ ਰਹਿੰਦਾ, ਉੱਥੇ ਜਾਂਦਾ, ਕੀ ਕਰਦਾ ਕੀ ਨਹੀਂ ਕਰਦਾ। ਆ ਬਾਜ ਸਟੂਡੀਓ ਦਾ ਬਾਇਓਗ੍ਰਾਫੀ ਦਾ ਕਿਸੇ ਲੀਡਰ ਨੂੰ ਨਹੀਂ ਪਤਾ ਵੀ ਬਾਜ ਦਾ ਪਿੰਡ ਕਿਹੜਾ, ਬਾਜ ਸਟੂਡੀਓ ਕਿੱਥੇ, ਬਾਜ ਦੀ ਮੌਜੂਦਾ ਰਿਹਾਇਸ਼ ਕਿੱਥੇ, ਕਿੱਥੇ ਰਹਿੰਦਾ, ਕਿੱਥੇ ਸੌਂਦਾ, ਕਿੱਥੇ ਬਹਿੰਦਾ, ਕਿੱਥੇ ਉੱਡਦਾ। ਮੇਰੇ ਬਾਰੇ ਇਹ ਵੱਡੇ ਲੀਡਰ ਬਿਲਕੁਲ ਨਹੀਂ ਜਾਣਦੇ। ਉਹਦੇ 'ਚ ਉਹਨਾਂ ਦਾ ਕਸੂਰ ਥੋੜ੍ਹੀ ਆ, ਉਹ ਮੇਰਾ ਹੈਗੇ, ਕਿਉਂਕਿ ਮੈਂ ਨਹੀਂ ਕਦੀ ਜ਼ਿਆਦਾ ਉਹ ਤੁਹਾਡੇ ਵਾਂਗੂ ਫੋਟੋਆਂ ਫੋਟੋਆਂ ਘੱਟ ਲਵਾਈਆਂ। ਅਸਲ 'ਚ ਮੈਂ ਉਹ ਲੋਕਾਂ ਨੂੰ ਤੇ ਦਿੰਦਾ ਹੀ ਦਿੰਦਾ ਬਣਾ ਬਣਾ ਕੇ ਫਰੇਮ ਫਰੂਮ ਦੇ, ਲਾਓ ਲੀਡਰਾਂ ਦੀਆਂ ਫੋਟੋਆਂ ਘਰਾਂ 'ਚ। ਤੇ ਮੈਨੂੰ ਨਹੀਂ ਜਾਣਦੇ, ਮੈਨੂੰ ਇੱਕ ਚਿਹਰੇ ਤੋਂ ਜਾਣਦੇ ਹੁੰਦੇ ਆ, ਸਿਰਫ ਚਿਹਰੇ ਤੋਂ ਵੀ ਇਹ ਬੰਦਾ ਸਟੂਡੀਓ ਆ, ਫੋਟੋਗ੍ਰਾਫਰ ਆ, ਇੱਥੇ ਫਿਰਦਾ, ਇੱਥੇ ਵਿਆਹ 'ਚ ਮਿਲਦਾ। ਤੇ ਇਹਨਾਂ ਚੋਂ ਸਾਰਿਆਂ ਲੀਡਰਾਂ ਚੋਂ ਮੈਨੂੰ ਇਹ ਪਤਾ ਵੀ ਇਹ ਮੈਂ ਦਾਅਵੇ ਨਾਲ ਕਹਿ ਸਕਦਾ ਵੀ ਨਾ ਗੁਰਚੇਤ ਸਿੰਘ ਭੁੱਲਰ ਨੂੰ ਪਤਾ ਮੇਰੇ ਬਾਰੇ ਕੌਣ ਕਿੱਥੋਂ ਕੀ। ਹਾਂ, ਦਾਦੇ ਦਾ ਨਾਂ ਲੈਤਾ ਸੀ ਇੱਕ ਵਾਰੀ ਸਰਦਾਰ ਦਰਸ਼ਨ ਸਿੰਘ ਦਾ, ਫਿਰ ਦੱਸਿਆ ਵੀ ਅੱਛਾ ਉਹ ਤੇ ਬਜ਼ੁਰਗ ਸਾਡੇ ਭਰਾ ਨੇ। ਤੇ ਅਨੂਪ ਸਿੰਘ ਨੂੰ ਵੀ ਨਹੀਂ ਕੋਈ ਪਤਾ, ਭਾਜਪਾ ਪਾਰਟੀ ਵਾਲਿਆਂ ਨੂੰ। ਤੇ ਸੁਖਪਾਲ ਭੁੱਲਰ ਨੂੰ ਆਪਾਂ ਐਮਐਲਏ ਵੀ ਬਣਾਇਆ ਸੀ ਇੱਕ ਵਾਰ, ਆਪਾਂ ਅੱਕੇ ਹੋਇਆਂ ਨੇ, ਅਕਾਲੀਆਂ ਤੋਂ ਅੱਕੇ ਹੋਇਆਂ ਨੇ ਆਖਿਆ ਵੀ ਸੁਖਪਾਲ ਨੂੰ ਕਾਂਗਰਸ ਨੂੰ ਬਣਾਉਣਾ, ਮਤਲਬ ਕਾਂਗਰਸ ਦਾ ਮਤਲਬ ਚਿਹਰਾ ਬਦਲਣਾ ਬੰਦਾ ਭਾਵੇਂ ਕੋਈ ਹੋਵੇ। ਹੂੰ ਇਹ ਵੀ ਤਿੰਨੇ ਨਹੀਂ ਜਾਣਦੇ। ਵਿਰਸਾ ਸਿੰਘ ਵਲਟੋਹਾ ਵੀ ਬਿਲਕੁਲ ਨਹੀਂ, ਗੌਰਵਦੀਪ ਵਲਟੋਹਾ ਅਗਾੜੀ ਮੁੰਡਾ ਵਾ, ਉਹਨੂੰ ਵੀ ਨਹੀਂ ਪਤਾ। ਹਾਂ, ਮੁੰਡਿਆਂ ਤੋਂ ਕੁਛ ਪਤਾ ਕਰ ਲੈਣ ਤੇ ਵੱਖਰੀ ਗੱਲ ਆ। ਤੇ ਇੱਕ ਉਹ ਆਪਣੇ ਘਰਿਆਲਾ ਬਰਨਾਲਾ ਆਪਣੇ ਪ੍ਰੋਫੈਸਰ ਸਾਹਿਬ ਤੇ ਆਪਣੇ ਬਿੱਲੂ ਭਾਜੀ ਤੇ ਉਹਨਾਂ ਦਾ ਅਗਾੜੀ ਬੇਟਾ ਰਾਜਵੀਰ ਸਿੰਘ ਭੁੱਲਰ, ਉਹ ਵੀ ਬਿਲਕੁਲ ਨਹੀਂ।
ਕਰਦਿਆਂ ਕਰਾਉਂਦਿਆਂ ਵੀ ਮਤਲਬ ਵੀ ਮੈਨੂੰ ਚਿਹਰੇ ਤੋਂ ਜਾਣਦੇ ਆ ਤੇ ਸਤਿ ਸ੍ਰੀ ਅਕਾਲ ਤੇ ਸਤਿ ਸ੍ਰੀ ਅਕਾਲ ਹੀ ਆ। ਤੇ ਹਾਂ, ਵਲਟੋਹਾ ਸਾਹਿਬ ਨੇ ਇੱਕ ਉਹ ਆਪਣੇ ਗੁਰਸੇਵਕ ਸਿੰਘ ਬੱਬੂ ਮਾੜੀ ਮੇਘਾ ਦੇ ਉਹ ਕਰੇਨਾਂ ਮੈਂ ਦੋ ਲਾਈਆਂ, ਲੋਕਾਂ ਦੇ ਇੱਕ ਲਾਈ ਦੀ ਭਲਵਾਨ ਦਾ, ਆਪਾਂ ਦੋ ਲਾਈਏ, ਮੈਂ ਦੋ ਲਾ ਦਿੰਨੇ ਆਪਾਂ, ਜਿੱਥੇ ਕੈਮਰੇ ਚਾਰ ਲੱਗਣੇ ਮੈਂ ਅੱਠ ਲਾਈਏ, ਇਸ ਤਰ੍ਹਾਂ ਹੀ ਕੀਤਾ ਅਸੀਂ ਕਰਾਂ ਵਿਆਹ ਤੇ। ਤੇ ਮੁੜ ਕੇ ਉੱਥੇ ਮੈਂ ਜਦੋਂ ਐਂਟਰੀ ਪਾਉਣ ਡਿਆ ਤੇ ਮੈਨੂੰ ਵਲਟੋਹਾ ਸਾਹਿਬ ਲਾਗੋਂ ਲੰਘੇ ਤੇ ਕਹਿੰਦੇ, ਹਾਂਜੀ ਬੰਦੇ ਗਿਣੀ ਜਾਂਦਾ, ਬੰਦੇ ਗਿਣੀ ਜਾਂਦਾ। ਮੈਂ ਹਾਂਜੀ ਹਾਂਜੀ ਹਾਂਜੀ, ਮੈਂ ਵੀ ਪਤਾ ਰੱਖਣਾ ਪੈਣਾ ਵੀ ਕਿਹੜੇ ਕਿਹੜੇ ਆਏ ਅੱਜ। ਸਾਡਾ ਬੱਬੂ ਵੀਰ ਵੀ ਫਿਰ ਹੋਣਾ ਸਾਡਾ ਰਾਜਨੀਤਿਕ ਲੀਡਰ ਆ ਤੇ ਅਸੀਂ ਬੰਦੇ ਵੇਖਣੇ ਆ ਨਾ ਕਿਹੜੇ ਕਿਹੜੇ ਆਏ ਆ। ਤੇ ਇੰਨਾ ਕੀ ਬਸ। ਤੇ ਤੇਜਪ੍ਰੀਤ ਸਿੰਘ ਜੀ ਪੀਟਰ ਜਿਹੜੇ ਆ ਉਹ ਮੈਨੂੰ ਤਾਂ ਜਾਣਦੇ ਆ, ਬਹੁਤਾ ਨਿੱਜੀ ਨਹੀਂ, ਪਿੰਡ ਦੇ ਤੌਰ ਤੇ ਨਹੀਂ, ਚਿਹਰੇ ਤੋਂ ਤੇ ਸਟੂਡੀਓ ਤੋਂ ਜਾਣਦੇ ਆ, ਕਿਉਂਕਿ ਮੈਂ ਉਹਨਾਂ ਦੀਆਂ ਆੜੀਆਂ ਬੋਰਡਾਂ ਤੇ ਲੱਗੀਆਂ ਫੋਟੋਆਂ ਫੋਟੋਆਂ ਅਸੀਂ ਦੋਵੇਂ ਕਰਾਂ ਸਟੂਡੀਓ ਸੈਟਅਪ ਲਾ ਲਿਆ ਘਰੇ ਹੀ। ਤੇ ਪੀਟਰ ਸਾਹਿਬ ਬਦਲ ਬਦਲ ਕੇ ਆਈ ਜਾਂਦੇ ਸੀ ਆਪਣਾ, ਕਦੀ ਪੈਂਟ ਕੋਟ ਤੇ ਕਦੀ ਆਪਣੀਆਂ ਜੈਕਟਾਂ ਤੇ ਕਦੀ ਪਤਾ ਨਹੀਂ ਕਿੰਨੀਆਂ ਕਿ ਡਰੈਸਾਂ ਬੜੀਆਂ ਸੀ ਵਧੀਆ ਵਧੀਆ ਘੈਂਟ ਜੀਆਂ ਪਾਈਆਂ ਤੇ ਬੱਲੀ ਆਉਣ ਤੇ ਮੈਂ ਠਾ ਠਾ ਫੋਟੋਆਂ ਅੱਚ ਖੜਾ ਚ ਵੱਜਦੀਆਂ, ਬੜੀ ਫੋਟੋ ਖਿੱਚੀ ਮੈਂ ਉਦੋਂ। ਤੇ ਆ ਹੁਣ ਪਿੱਛੇ ਜੇ ਕਰਾਂ ਮਿਲੇ ਸੀ ਆਪਣੇ ਉਹ ਝਿੰਦੇ ਦੇ ਭੋਗ ਤੇ ਉਦੋਂ ਕੇ ਵਾਲੇ ਦੇ, ਆਂਦੇ ਬਾਅਦ ਫੇਰ ਕਰਾਂ ਕਰੀਏ ਫੋਟੋਆਂ। ਮੈਂ ਠੀਕ ਹੈ ਜੀ, ਕਰ ਲੈਂਦੇ ਆਪਾਂ। ਮੈਂ ਫਿਰ ਜਿਹੜੀਆਂ ਫੋਟੋਆਂ ਲਾਉਂਗਾ ਮੁੜ ਕੇ ਉਹ ਬੜੇ ਬੜੇ ਫਲੈਕਸਾਂ ਤੇ ਲੱਗਦੀਆਂ ਨਾ ਬੋਰਡਾਂ ਤੇ। ਤੇ ਥੱਲੇ ਆ ਜਾਈਏ ਸਰਵਣ ਧੁੰਨ ਸਾਹਿਬ, ਜਿਨ੍ਹਾਂ ਨੂੰ ਆਪਾਂ ਐਤਕੀ ਐਮ ਐਲ ਏ ਬਣਾਇਆ, ਤੇ ਉਹ ਮੈਨੂੰ ਚੰਗੀ ਤਰ੍ਹਾਂ ਜਾਣਦੇ ਆ। ਉਹਦਾ ਕਾਰਨ ਆ ਵੀ ਅਸੀਂ ਲੋਕਲ ਹੋਣ ਕਰਕੇ, ਨਾਰਲੀ ਇਲਾਕਾ ਹੋਣ ਕਰਕੇ ਇੱਥੇ ਵਿਆਹ ਸ਼ਾਦੀਆਂ ਹੋਣੇ ਤੇ ਸਾਰੇ ਰਹਿਣਾ ਉਹਨਾਂ ਨੂੰ ਪਤਾ ਹੋਣਾ, ਸਾਰੇ ਟੀਮ ਸਾਰੀ ਨੂੰ ਪਤਾ, ਧੁੰਨ ਸਾਹਿਬ ਦੀ ਸਾਰੀ ਟੀਮ ਨੂੰ, ਆਪਣੇ ਚੇਅਰਮੈਨ ਭਗਵੰਤ ਸਿੰਘ, ਉਹਨਾਂ ਦੇ ਸਤਿਕਾਰਯੋਗ ਵੱਡੇ ਸਰਦਾਰ ਨਿਸ਼ਾਨ ਸਿੰਘ ਜੀ, ਤੇ ਇਹਨਾਂ ਸਾਰਿਆਂ ਨੂੰ ਮੇਰੇ ਬਾਰੇ ਚੰਗੀ ਤਰ੍ਹਾਂ ਜਾਣਕਾਰੀ ਹੈ। ਤੇ ਧੁੰਨ ਸਾਹਿਬ ਨੂੰ ਵੀ ਆਪਾਂ ਕੋਈ ਲੀਡਰ ਦੇ ਤੌਰ ਤੇ ਨਹੀਂ ਗੱਲ ਕੀਤੀ ਸੀ, ਆਪਾਂ ਤੇ ਇੱਕ ਭਰਾ ਦੇ ਤੌਰ ਤੇ ਵੀ ਚਲੋ ਚੱਲ। ਉਹਨੇ ਮੈਨੂੰ ਪੁੱਛਿਆ ਵੀ ਪਹਿਲਾਂ ਇਲੈਕਸ਼ਨ ਤੋਂ ਪਹਿਲਾਂ ਵੀ ਬਾਜ ਉੱਡੂ, ਮੈਂ ਬਾਜ ਇਕੱਲਾ ਨਹੀਂ ਉੱਡੂ, ਨਾਲ ਜਹਾਜ਼ ਵੀ ਉੱਡੂ। ਫਿਰ ਉਡਾਤਾ ਆਪਾਂ, ਮੈਂ ਫਿਰ ਜਹਾਜ਼ ਉਡਾਇਆ। ਜੋ ਰੈਲੀ ਹੋਈ ਤਰਨਤਾਰਨ ਸਾਹਿਬ ਤੋਂ ਵੱਡੀ ਰੈਲੀ ਦੇ ਸਰਵਣ ਸਾਹਿਬ ਨੂੰ ਜਦੋਂ ਅਸੀਂ ਜਿਤਾਇਆ ਉਦੋਂ ਵੀ ਬਾਏ ਬਾਏ ਹੋਈਆਂ ਸਾਡੀਆਂ ਆਪਸ ਵਿੱਚ।
ਜਦੋਂ ਵੱਡੀ ਰੈਲੀ ਇੱਕ ਕੱਢੀ ਭਗਵੰਤ ਮਾਨ ਨੇ, ਸੁਰ ਸਿੰਘ, ਫਿਰ ਮੈਂ ਨਾਲ ਗੁਰਸਾਹਿਬ ਸਿੰਘ ਰਾਜੋ ਕੇ ਭੁੱਲਰ ਸਾਹਿਬ, ਅਸੀਂ ਸਾਰੇ ਇਕੱਠੇ। ਜਦੋਂ ਜਹਾਜ਼ ਮੈਂ ਉਡਾਇਆ ਤੇ ਫਿਰ ਤੁਹਾਨੂੰ ਪਤਾ ਹੀ, ਫਿਰ ਜਹਾਜ਼ ਹੱਥ ਬੜੀ ਕਰਾਉਂਦਾ। ਤੇ ਭਗਵੰਤ ਮਾਨ ਨੂੰ ਮੈਂ ਥੱਲਿਓਂ ਮਾਰਿਆ ਇਸ਼ਾਰਾ ਤਾਂ, ਮੈਂ ਕਿਹਾ ਬੜਾ ਚਿਰ ਹੋ ਗਿਆ ਵੀ ਦੂਰਦਰਸ਼ਨ ਜਲੰਧਰ ਦੇ ਉੱਥੇ ਬੇਲ ਮੂਲ ਜਿਹੇ ਹੁੰਦੇ ਸੀ ਸਾਡੇ, ਉਦੋਂ ਅਸੀਂ ਬੜੀਆਂ ਕੁਲਫੀ ਗਰਮਾ ਗਰਮ ਖੇਡਦੇ ਹੁੰਦੇ ਆ। ਤੇ ਮੈਂ ਤੇ ਆਖਿਆ, ਭਗਵੰਤ ਮਾਨ ਸਾਹਿਬ ਆ ਜਾਓ ਹੁਣ, ਥੱਕ ਗਏ ਰੈਲੀਆਂ ਕਰ ਕਰਕੇ, ਲਾਈਏ ਛਿਟ ਛਿਟ। ਉਹ ਤੂੰ ਹੱਥ ਜੇ ਮਾਰਦੇ ਜਾਂਦੇ ਵੀ ਭਗਵੰਤ ਮਾਨ ਦਾ ਅਜੇ ਮੈਂ ਰੈਲੀ ਆ ਬੜੀਆਂ ਜਮਾ ਅਜੇ ਕੱਢ ਲਈਏ, ਫੇਰ ਸਰੀਰ ਬੰਦ ਗੰਢਾਂਗੇ। ਮੈਂ ਠੀਕ ਹੈ ਫਿਰ, ਮੈਂ ਤੇ ਥੱਕ ਗਿਆ ਜਹਾਜ਼ ਚੜ੍ਹਾ ਕੇ, ਮੈਂ ਤੇ ਲਾਉਣ ਲੱਗਾ ਪੈਗ ਹੁਣ। ਤੇ ਗੱਲ ਕਰਦੇ ਆ ਵੀ ਆਹ ਆਪਣੀ ਇਲਾਕੇ 'ਚ ਰੈਪੂਟੇਸ਼ਨ, ਕਿਸੇ ਇੱਕ ਪਾਰਟੀ ਦਾ ਲੋਗੋ ਨਹੀਂ ਸਰੀਰ ਤੇ ਲਵਾਇਆ। ਇਹ ਸਨ ਸਾਡੇ ਖੇਮਕਰਨ ਹਲਕੇ ਦੇ ਸਾਰੇ ਲੀਡਰ ਸਾਹਿਬਾਨ ਜਾਂ ਮਸ਼ਹੂਰ ਬੰਦੇ, ਪਰ ਇਹਨਾਂ ਸਾਰਿਆਂ ਦੇ ਵਿੱਚ ਉਹਨਾਂ ਇੱਕ ਸਭ ਤੋਂ ਸੀਨੀਅਰ ਨੇ ਇਹ ਸਰਦਾਰ ਗੁਰਚੇਤ ਸਿੰਘ ਭੁੱਲਰ ਦੇ ਟਾਈਮ ਦੇ, ਅੱਜ ਤੋਂ ਤੀਹ ਪੈਂਤੀ ਸਾਲ ਪਹਿਲਾਂ ਉਹਨਾਂ ਦੀ ਤੂਤੀ ਬੋਲਦੀ ਸੀ। ਉਹ ਹੈ ਨੇ ਸਾਡੇ ਮੇਰੇ ਬਹੁਤ ਹੀ ਸਤਿਕਾਰਯੋਗ ਸਰਦਾਰ ਅਜੀਤ ਸਿੰਘ ਜੀ ਪ੍ਰਧਾਨ, ਤੇ ਉਹਨਾਂ ਨਾਲ ਮੇਰਾ ਬੜਾ ਨਿੱਜੀ ਪਿਆਰ ਸੀ। ਉਹਦਾ ਕਾਰਨ ਪਰਮਜੀਤ ਬੇਟਾ ਉਹਨਾਂ ਦਾ, ਅਸੀਂ ਇਕੱਠੇ ਬਾਬੂਡਾ ਕਾਲਜ ਪੜ੍ਹੇ ਆ, ਤੇ ਵਿਕਰਮ ਜੀ ਦਾ ਵਿਆਹ ਇਹਨਾਂ ਭਾਜੀ ਉਹਨਾਂ ਮੈਨੂੰ ਬੁੱਕ ਕਰਾਇਆ ਸੀ। ਤੇ ਅੱਜ ਕੱਲ੍ਹ ਸਾਡਾ ਛੋਟਾ ਵੀਰ ਪ੍ਰਭਜੀਤ ਸਿੰਘ ਵੀ ਬੜਾ ਫੇਸਬੁੱਕ ਤੇ ਛਾਇਆ ਪਿਆ। ਉਹ ਵੀ ਆਂਦਾ, ਵੀਰ ਜੀ ਤੁਸੀਂ, ਅਸੀਂ ਤੇ ਬੜੇ ਨਿੱਕੇ ਹੁੰਦੇ ਹਾਂ ਜੋ ਤੁਸੀਂ ਸਾਡੇ ਵੱਡਿਆਂ ਦੇ ਵਿਆਹਾਂ ਵੂਹਾਂ ਤੇ ਇੱਥੇ ਆਉਂਦੇ ਹੁੰਦੇ ਸੀ। ਤੇ ਜਿਹੜੇ ਅਜੀਤ ਪ੍ਰਧਾਨ ਜੀ ਆ, ਉਹਨਾਂ ਦਾ ਟਾਈਮ ਆ, ਜਿੰਨੇ ਵੀ ਤੁਹਾਨੂੰ ਹਲਕਾ ਖੇਮਕਰਨ ਦੇ ਲੀਡਰ ਸਾਹਿਬਾਨ ਗਿਣਾਏ ਨੇ, ਖੁਦ ਇਸ ਵੇਲੇ ਮੌਜੂਦਾ ਐਮਐਲਏ ਸਰਵਣ ਧੁੰਨ ਸਾਹਿਬ ਵੀ, ਇਹ ਸਾਰੀਆਂ ਟੀਮਾਂ ਉਹਨਾਂ ਦੇ ਤਕਰੀਬਨ ਚੇਲੇ ਬਾਲਕੇ ਸੀ, ਜਾਣੀ ਕਿ ਉਹਨਾਂ ਦੀ ਸੰਗਤ ਇਹਨਾਂ ਸਾਰਿਆਂ ਨੇ ਕੀਤੀ ਹੈ, ਜਿੰਨੇ ਵੀ ਸਾਡੇ ਇਲਾਕੇ ਦੀਆਂ ਹਸਤੀਆਂ। ਤੇ ਮੇਰਾ ਉਹਨਾਂ ਨਾਲ ਇੱਕ ਪਰਿਵਾਰਕ ਰਿਲੇਸ਼ਨ ਸੀ, ਇੱਕ ਨਿੱਜੀ ਪਿਆਰ ਸੀ ਆਪਣੇ ਅਜੀਤ ਪ੍ਰਧਾਨ ਸਾਹਿਬ ਨਾਲ, ਕਿਉਂਕਿ ਪ੍ਰੋਗਰਾਮ ਇਕੱਠੇ ਕਰਨੇ, ਘਰ ਆਉਣਾ ਜਾਣਾ। ਸਾਡਾ ਇੱਕ ਹਵਾਲਦਾਰ ਤੁਹਾਨੂੰ ਦੱਸਿਆ ਸੀ ਸਾਡਾ ਜ਼ਿਆਦਾ ਸਸਪੈਂਡ ਰਹਿੰਦਾ ਸੀ ਕਈ ਵਾਰੀ, ਫਿਰ ਉਹਨਾਂ ਨੂੰ ਵੀ ਨਾਲ ਉਹਨਾਂ ਖੜ ਕੇ ਚੰਡੀਗੜ੍ਹ ਬਹਾਲ ਕਰਾਉਣਾ ਜਾ ਕੇ। ਤੇ ਇਹ ਕਰਕੇ ਉਹ ਹਸਤੀ ਨੂੰ ਅੱਜ ਵੀ ਸਲੂਟ ਹੈ ਆਪਣਾ। ਚੜ੍ਹਾ ਕੇ ਮੈਂ ਤੇ ਲਾਉਣ ਲੱਗਾ ਪੈਗ ਹੁਣ। ਤੇ ਗੱਲ ਕਰਦੇ ਆ ਵੀ ਆਹ ਆਪਣੀ ਇਲਾਕੇ 'ਚ ਰੈਪੂਟੇਸ਼ਨ, ਕਿਸੇ ਇੱਕ ਪਾਰਟੀ ਦਾ ਲੋਗੋ ਨਹੀਂ ਸਰੀਰ ਤੇ ਲਵਾਇਆ। ਪਿਛਲੇ ਛੱਬੀ ਤੀਹ ਸਾਲਾਂ 'ਚ ਵਿਚਰੇ ਆਪਾਂ ਇਲਾਕੇ 'ਚ, ਇੱਕ ਪਾਰਟੀ ਦਾ ਲੋਗੋ ਨਹੀਂ ਲਵਾਇਆ। ਇੱਕ ਮਤਲਬ ਕਹਿ ਲਓ ਕਿ ਜਾਂ ਤੇ ਹੋਵੇ ਨਾ ਵੀ ਜਾਂ ਆਪਾਂ ਸ਼ੁਰੂ ਤੋਂ ਇਸ ਪਾਰਟੀ ਨਾਲ ਜੁੜੇ ਹੁੰਦੇ ਤੇ ਉਹਦੇ ਕੋਈ ਚੰਗੇ ਕੰਮ ਹੀ ਚੱਲਦੇ ਆਉਂਦੇ ਹੁੰਦੇ ਤੇ ਉਹਦੇ ਕੰਮਾਂ ਨੂੰ ਯਾਦ ਕਰਦੇ। ਇੱਥੇ ਤੇ ਪਤਾ ਨਹੀਂ ਲੱਗਦਾ, ਜਿਹਨੂੰ ਆਪਾਂ ਅੱਗੇ ਲੈ ਆਉਣੇ ਉਹ ਮੁੜ ਕੇ ਆਪਾਂ ਛੇ ਮਹੀਨਿਆਂ ਬਾਅਦ ਉਹਨਾਂ ਨੂੰ ਗਾਲਾਂ ਕੱਢਣ ਲੱਗ ਪੈਂਦੇ, ਤੇ ਕੀ ਕਰੀਏ? ਇਸ ਕਰਕੇ ਮੈਂ ਪਾਰਟੀ ਨੂੰ ਨਹੀਂ ਪਹਿਲ ਦਿੰਦਾ, ਮੈਂ ਪਹਿਲ ਦਿੰਦਾ ਸਿਰਫ ਬੰਦੇ ਨੂੰ। ਮੇਰੀ ਵੱਲੋਂ ਪਾਰਟੀ ਦਾ ਨਾਂ ਕੋਈ ਵੀ ਹੋਵੇ, ਪਰ ਬੰਦਾ ਵਧੀਆ ਹੋਵੇ, ਇਨਸਾਨ ਵਧੀਆ ਹੋਵੇ। ਪਾਰਟੀ ਦਾ ਜਿਹੜਾ ਮਰਜ਼ੀ ਨਾਂ ਰੱਖ ਦੋ, ਭਾਵੇਂ ਮਾੜੀ ਪਾਰਟੀ ਰੱਖ ਦੋ ਨਾਂ ਤੇ, ਭਾਵੇਂ ਮਾੜੀ ਪਾਰਟੀ ਦਾ ਨਾਂ ਭਾਵੇਂ ਮਾੜਾ ਹੀ ਹੋਵੇ, ਪਰ ਕੰਮ ਚੰਗੇ ਕਰਦੇ ਹੋਣ। ਮੈਂ ਉਹਨਾਂ ਨਾਲ ਸਹਿਯੋਗ ਕਰ ਸਕਦਾ ਵਾਂ, ਕਰਦਾ ਵੀ ਆ ਜਿੰਨੀ ਕੁ ਜੋਗੇ ਹੋਈਦਾ। ਤੇ ਆਹ ਗੱਲਬਾਤ ਸੀ ਅੱਜ ਆਪਾਂ ਤੁਹਾਨੂੰ ਇਲਾਕੇ ਦੀਆਂ ਮਸ਼ਹੂਰ ਸ਼ਖਸੀਅਤਾਂ ਦੱਸਣ ਡਏ ਆ। ਹੈ ਤਾਂ ਬੜੀਆਂ ਵਾਂ ਮਸ਼ਹੂਰ ਸ਼ਖਸੀਅਤਾਂ ਬਹੁਤ ਇਲਾਕੇ 'ਚ ਜਿਹੜੀਆਂ ਮੇਰੇ ਨਾਲ ਪਾਵਰ ਬੜੀ ਰੱਖਦੀਆਂ ਵਾਂ। ਉਹ ਕਈ ਸਰਪੰਚ ਵੀ ਐਮਐਲਏ ਜਿੰਨੀ ਤਾਕਤ ਰੱਖਣ ਵਾਲੇ ਬੰਦੇ ਹੈਗੇ ਸਾਡੇ। ਤੇ ਆਹ ਗੱਲਬਾਤ ਸੀ ਅੱਜ ਆਪਾਂ ਮਸ਼ਹੂਰ ਬੰਦਿਆਂ ਦਾ ਏਰੀਏ ਦੇ ਮੁਤਾਬਕ ਤੁਹਾਨੂੰ ਦੱਸਿਆ। ਤੇ ਇੱਕ ਯਾਰ ਗੱਲ ਆ ਵੀ ਜਦੋਂ ਵੀਡੀਓ ਕਰੀਦੀ ਆ ਨਾ ਕਿਸੇ ਮਰਗ ਮੁਰਗ ਤੇ, ਇਹ ਸਾਰੇ ਲੀਡਰ ਸਾਹਿਬਾਨਾਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਜਦੋਂ ਬਾਜ ਸਟੂਡੀਓ ਵੀਡੀਓ ਕਰਦਾ ਹੋਵੇ ਭੋਗ ਦੀ, ਕਿਸੇ ਦੇ ਵੀ ਭੋਗ ਦੀ, ਤੇ ਇੱਕ ਨਾ ਇਹ ਜਦੋਂ ਸ਼ਰਧਾਂਜਲੀਆਂ ਦਿੰਦੇ ਆ ਨਾ, ਹੁਣ ਮੈਂ ਗਾਂਹ ਤੇ ਸੋਚ ਲਿਆ ਵਾ ਕਿ ਮੈਂ ਜਦੋਂ ਸਾਰਾ ਕਵਰ ਕਰਕੇ ਜਦੋਂ ਇਹਨਾਂ ਸ਼ਰਧਾਂਜਲੀਆਂ ਦੇਣੀਆਂ, ਮੈਂ ਸਟੈਂਡ ਤੇ ਕੈਮਰਾ ਰੱਖ ਕੇ ਤੇ ਪਾਸੇ ਲੁਕ ਜਿਆ ਕਰਨਾ। ਹੁਣ ਜਦੋਂ ਇਹ ਸ਼ਰਧਾਂਜਲੀਆਂ ਦਿੰਦੇ ਆ ਤੇ ਇੱਕ ਨਾ ਉਹ ਸ਼ਬਦ ਨਹੀਂ ਆਪਣਾ, ਕੇਲ ਕਰਿੰਦੇ ਹੰਝ ਨੂੰ ਅਚਿੰਤੇ ਬਾਜ ਪਏ। ਇੱਕ ਤੇ ਤੁਹਾਨੂੰ ਪਤਾ ਫਿਰ ਸ਼ਰਧਾਂਜਲੀ ਦਿੰਦੇ ਆ ਕਿ ਮੂੰਹ ਹੀ ਬੜਾ ਭੋਲਾ ਜਿਹਾ ਬਣਾਉਣਾ ਪੈਂਦਾ ਉਹ ਘਰ ਵਾਲਿਆਂ ਦੇ ਹਿਸਾਬ ਨਾਲ ਵੀ ਦੁੱਖ ਅਫਸੋਸ ਜਿਹੇ ਵਾਲਾ। ਤੇ ਇੱਕ ਜਦੋਂ ਕੇਲ ਕਰਿੰਦੇ ਆ ਹੰਝ ਨੂੰ ਚਿੰਤੇ ਬਾਜ ਪਏ, ਤੇ ਉਧਰੋਂ ਮੈਂ ਵੀਡੀਓ ਸਾਹਮਣੇ ਕਰਨੇ ਨਾਲ ਤੇ ਉਹ ਅੱਖਾਂ ਮੇਰੇ ਵੱਲ ਕਰੀ ਜਾਂਦੇ ਆ ਵੀ ਮੈਨੂੰ ਮਹਿਸੂਸ ਜਿਹਾ ਐ ਕਰਾਉਂਦੇ ਵੀ ਦੱਸੋ ਵੀ ਭਰਾਵਾਂ ਨੂੰ ਮੈਂ ਮਾਰਿਆ। ਵੀ ਹੁਣ ਜਿਹੜਾ ਮਰਨ ਵਾਲਾ ਮਰ ਗਿਆ, ਹੁਣ ਤੁਸੀਂ ਕੋ ਫਿਰ ਨਾ ਥੋੜਾ ਸ਼ਬਦ ਘੱਟ ਪੜਿਆ ਕਰੋ, ਇਹ ਹੋਰ ਸ਼ਬਦ ਬੜੇ ਆ, ਇਹ ਸ਼ਬਦ ਨਾ ਮੈਨੂੰ ਨਾ ਸਿੱਧਾ ਪੜਿਆ ਕਰੋ ਵੀ ਕੇਲ ਕਰਿੰਦੇ ਹੰਝ ਨੂੰ ਚਿੰਤੇ ਬਾਜ ਪਏ, ਬਾਜ ਪਏ ਉਸ ਮੈਨੂੰ ਨਹੀਂ ਪੂਰਾ ਨਹੀਂ ਹੋਣਾ। ਤੇ ਇਹ ਕਰਕੇ ਮੇਰੀਆਂ ਅੱਖਾਂ 'ਚ ਅੱਖਾਂ ਪਾ ਕੇ ਨਹੀਂ ਇਹ ਪੜ੍ਹਨਾ ਕਿਸੇ ਨੇ ਵੀ। ਤੇ ਤੁਸੀਂ ਨਾ ਵੀਰ ਮੇਰਿਓ ਸ਼ਰਧਾਂਜਲੀ ਚਲੋ ਵਧੀਆ ਗੱਲ ਆ, ਦੇਣੀਆਂ ਚਾਹੀਦੀਆਂ ਵਾ, ਇੱਥੇ ਦੁੱਖ ਸੁੱਖ ਸਭ ਕੁਝ ਚੱਲਣੇ ਆ ਜ਼ਿੰਦਗੀ।
ਚੱਲਣੀ ਇਸ ਤਰ੍ਹਾਂ ਵਾ। ਤੇ ਚਲੋ ਜੀ, ਤੁਹਾਨੂੰ ਇਲਾਕੇ ਦੀਆਂ ਸ਼ਖਸੀਅਤਾਂ ਦੱਸੀਆਂ, ਬਾਕੀ ਮਿਲਦੇ ਆ ਜੀ। ਸਤਿ ਸ੍ਰੀ ਅਕਾਲ।